ਬਾਹਲੀਆਂ ਵੱਡੀਆਂ ਵੱਡੀਆਂ ਗੱਲਾਂ ਕਰਨ ਦੀ ਲੋੜ ਨਹੀਂਗੀ। ਠੀਕ ਹੈ, 2019, 21, 22 ਲਗਾਤਾਰ ਜਿਨ੍ਹਾਂ ਨੇ Maschio Rotavator ਬਾਈ ਚਲਾਇਆ ਹੋਇਆ, ਉਹ ਸਿੱਧਾ ਆ ਕੇ ਪੁੱਛਦੇ, ਬਾਈ ਜੀ ਪੀਸ ਪਿਆ ਤੁਹਾਡੇ ਕੋਲੇ?
ਲਗਾਤਾਰ ਅਵਾਰਡ ਵਿਨਰ ਹੈ।
ਪਾਊਡਰ ਕੋਟਿੰਗ ਪੇਂਟ ਹਰੇਕ ਕੰਪਨੀ ਕਰਦੀ ਆ, ਪਰ ਅੱਜ ਤੋਂ 5-7 ਸਾਲ ਪਹਿਲਾਂ ਪਿਆ, ਤੁਸੀਂ ਉਹਦੀ ਪੇਂਟ ਕੁਆਲਿਟੀ ਚੈੱਕ ਕਰੋ।
ਠੀਕ ਆ ਵੀ ਅੱਜ ਤੋਂ ਪੁਰਾਣਾ।
ਠੀਕ ਆ, ਅੱਜ ਦੀ ਨਾ ਕਰੋ, ਅੱਜ ਦੀ ਤਾਂ ਤੁਹਾਡੇ ਸਾਹਮਣੇ ਤੁਸੀਂ ਨਵਾਂ, ਪਹਿਲਾਂ ਇੱਕ ਪਲੇਟ ਲੱਗੀ ਆਉਂਦੀ ਸੀ ਆ, ਠੀਕ ਹੈ ਬਾਈ, ਪਰ ਹੁਣ ਇਹ ਚੇਂਜ ਹੋ ਜਾਂਦੀ ਸੀ।
ਹਾਂ, ਇਹ ਚੇਂਜ ਵੀ ਹੋ ਜਾਂਦੀ ਆ।
ਇਹ ਲੇਜ਼ਰ ਕਟਿੰਗ ਆਉਣ ਲੱਗ ਗਿਆ ਬਾਈ ਮਾਲ 2024।
ਠੀਕ ਹੈ, ਕੰਪਨੀ ਵੱਲੋਂ ਹੀ ਤੁਸੀਂ ਪੈਸੇ ਲਾਉਣੇ ਨੇ, ਆਹ ਚੀਜ਼ ਦੇਖ ਕੇ ਲਿਓ। ਜੇ ਕਹਿ ਲਈਏ ਵੀ ਉਹ 100 ਕਿੱਲਾ ਕੱਢਦੇ ਨੇ ਤਾਂ ਇਹ 135 ਕੱਢੂ
ਹਾਂ, ਇਹ 135 ਤੋਂ 150 ਕਿੱਲਾ ਕੱਢੂਗਾ ਆਰਾਮ ਨਾਲ। ਇਹ ਬਾਈ ਵਾਟਰਪ੍ਰੂਫ ਤੇ ਮੈਗਨੈਟਿਕ ਸੀਲ ਆ।
ਜੀ,
ਠੀਕ ਹੈ, ਤੁਸੀਂ ਧਿਆਨ ਨਾਲ ਦੇਖੋਗੇ ਇਹ ਕਿਸੇ rotavator 'ਚ ਨਹੀਂ ਆਉਂਦੀ। ਠੀਕ ਹੈ, ਇਹਦੇ ਨਾਲ ਵੱਟ ਨਹੀਂ ਬਣਦੀਗੀ ਖੇਤ ਦਾ।
ਪਤਾ ਲੱਗਣਾ ਨਹੀਂ ਵੀ ਕਿੱਥੋਂ ਦੀ ਲੰਘ ਗਿਆ।
ਹਾਂਜੀ ਹਾਂ,
ਵੀਰੋ, ਖੇਤੀਬਾੜੀ ਸੰਦਾਂ ਦੇ ਵਿੱਚ ਦੁਨੀਆ ਦੀ ਇੱਕ ਨੰਬਰ ਕੰਪਨੀ ਮਾਸ਼ੀਓ, ਤੇ ਮਾਸ਼ੀਓ ਦਾ rotavator ਪੂਰੇ ਵਰਲਡ ਦੇ ਵਿੱਚ ਮਸ਼ਹੂਰ ਆ, ਤੇ ਅੱਜ ਇਹਦੀ ਗੱਲਬਾਤ ਕਰਨ ਜਾ ਰਹੇ ਆ। ਉਹ ਜਾਣਕਾਰੀਆਂ ਜਿਹੜੀਆਂ ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦਿੱਤੀਆਂ, ਆਪਾਂ ਵੀ ਕਿਸੇ ਪਿਛਲੀ ਵੀਡੀਓ ਦੇ ਵਿੱਚ ਨਹੀਂ ਦੱਸਿਆ, ਉਹ ਬਰਾੜ ਸਾਹਿਬ ਦੇਣਗੇ। ਇੰਨੀ ਬਰੀਕੀ ਦੇ ਵਿੱਚ rotavator ਬਾਰੇ ਜਾਣਦੇ ਨੇ। ਤੇ ਅੱਜ ਪਹੁੰਚੇ ਆ ਬਰਾੜ ਐਗਰੀ ਏਜੰਸੀ ਕੋਟਕਪੂਰੇ। ਤੇ ਸਭ ਤੋਂ ਪਹਿਲਾਂ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਚੈਨਲ ਤੇ
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ। ਤੇ ਜਿਵੇਂ ਮਾਸ਼ੀਓ ਹੀ ਕਿਉਂ ਪਿਛਲੇ ਕਈ ਸਾਲਾਂ ਤੋਂ ਅਵਾਰਡ ਵਿਨਰ ਹੈ, ਕੋਈ ਇਹਦਾ ਕੰਪੀਟੀਸ਼ਨ ਨਹੀਂ ਹੈਗਾ ਮਾਰਕੀਟ ਦੇ ਵਿੱਚ, ਇਹੋ ਜਿਹਾ ਕੀ ਹੈ ਇਹਦੇ ਵਿੱਚ
ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਗੱਲ ਕਰੀਏ, ਇਹ ਇੱਕ ਇਟਾਲੀਅਨ ਬ੍ਰਾਂਡ ਆ।
ਜੀ? ਹਜ਼ਾਰਾਂ ਹੀ ਕੰਪਨੀਆਂ।
ਠੀਕ ਹੈ, ਆਪਣੇ ਇੰਡੀਆ 'ਚ ਵੀ ਬਹੁਤ ਕੰਪਨੀਆਂ ਕੰਮ ਕਰਦੀਆਂ ਵਿਚਾਰੀਆਂ, ਕੋਈ ਚੰਗੀਆਂ ਕੋਈ ਮਾੜੀਆਂ, ਪਰ ਇਹ ਸਭ ਤੋਂ ਟੌਪ ਤੇ ਹੋਣ ਦਾ ਕਰਕੇ ਇਹਦੀ ਬ੍ਰਾਂਡ ਵੈਲਿਊ ਦਾ ਬਹੁਤ ਫਰਕ ਪੈਂਦਾ।
ਜੀ।
ਸਭ ਤੋਂ ਹੁਣ ਪਾਊਡਰ ਪੇਂਟ ਦੀ ਗੱਲ ਕਰੀਏ, ਹੁਣ ਪਾਊਡਰ ਕੋਟਿੰਗ ਪੇਂਟ ਕੀ ਆ?
ਪਾਊਡਰ ਪੇਂਟ ਦੀ ਮੈਂ ਤੁਹਾਨੂੰ ਗੱਲ ਬਚਾ ਲਿਆ ਤੁਹਾਡੀ ਵੀ ਪਾਊਡਰ ਪੇਂਟ ਹੈ ਜਿਹੜਾ, ਇਹ ਹੁਣ ਕੋਈ ਸਪੈਸ਼ਲ ਚੀਜ਼ ਨਹੀਂ ਰਹੀ, ਹਰੇਕ ਕੰਪਨੀ ਉਹ ਕਰੀ ਜਾਂਦੀ ਆ।
ਪਾਊਡਰ ਕੋਟਿੰਗ, ਹਾਂਜੀ ਹਾਂਜੀ ਹਾਂਜੀ, ਪਾਊਡਰ ਕੋਟਿੰਗ ਪੇਂਟ ਹਰੇਕ ਕੰਪਨੀ ਕਰਦੀ ਆ, ਪਰ ਜਿਹੜੀ ਮੈਸਕਿਓ ਦੀ ਕੁਆਲਿਟੀ ਤੁਸੀਂ ਇਹ ਚੈੱਕ ਕਰੋ ਜੀ ਆ ਕੇ। ਜੇ ਤੁਸੀਂ ਕੋਈ 16, 17, 18 ਮਾਡਲ ਕਿਸੇ ਸੁਸਾਇਟੀ 'ਚ ਪੀਸ ਪਿਆ, ਠੀਕ ਹੈ, ਅੱਜ ਤੋਂ 5-7 ਸਾਲ ਪਹਿਲਾਂ ਪਿਆ, ਤੁਸੀਂ ਉਹਦੀ ਪੇਂਟ ਕੁਆਲਿਟੀ ਚੈੱਕ ਕਰੋ।
ਠੀਕ ਆ ਵੀ ਅੱਜ ਤੋਂ ਪੁਰਾਣਾ।
ਠੀਕ ਹੈ, ਅੱਜ ਦੀ ਨਾ ਕਰੋ, ਅੱਜ ਦੀ ਤਾਂ ਤੁਹਾਡੇ ਸਾਹਮਣੇ ਤੁਸੀਂ ਨਵਾਂ ਸ਼ਾਪ ਤੇ ਜਾ ਵੜੋਗੇ, ਤੁਹਾਨੂੰ ਨਵਾਂ ਪੀਸ ਦੇ ਸਕਦੇ ਆ, ਚਮਕ ਪਊਗਾ।
ਹਾਂ, ਹਰੇਕ ਹੀ ਚਮਕਦਾ।
ਪਰ ਤੁਸੀਂ ਬੈਕਗ੍ਰਾਉਂਡ ਚੈੱਕ ਕਰੋ, ਜਿਨ੍ਹਾਂ ਨੇ Maschio Rotavator ਬਾਈ ਚਲਾਇਆ ਹੋਇਆ, ਉਹ ਸਿੱਧਾ ਆ ਕੇ ਪੁੱਛਦੇ, ਬਾਈ ਜੀ ਪੀਸ ਪਿਆ ਤੁਹਾਡੇ ਕੋਲੇ ਹੈਗਾ ਤੇ ਅਸੀਂ ਲੈ ਜਾਈਏ।
ਠੀਕ ਹੈ ਵੀ ਮਤਲਬ 5-7 ਸਾਲਾਂ ਬਾਅਦ।
ਕੋਈ ਬੰਦਾ ਐ ਨਹੀਂ ਪੁੱਛਦਾ ਇਹਦੀ ਬਲੇਡ ਦੀ ਕੁਆਲਿਟੀ ਕੀ ਆ, ਕੋਈ ਬੰਦਾ ਰੰਗ ਦੀ ਕੁਆਲਿਟੀ ਨਹੀਂ ਪੁੱਛਦਾ, ਕਿਉਂਕਿ ਲੋਕਾਂ ਨੇ ਚਲਾਇਆ ਹੋਇਆ, ਬਾਗਾਂ ਦੇ ਵਿੱਚ ਚਲਾਇਆ ਹੋਇਆ, ਖੇਤਾਂ ਦੇ ਵਿੱਚ ਚਲਾਇਆ ਹੋਇਆ, ਛੋਟੇ 7 ਫੁੱਟ ਦੇ ਵਿੱਚ ਚਲਾਇਆ ਹੋਇਆ।
ਜੀ। ਤੇ ਹੋਰ ਪੇਂਟ ਤੋਂ ਇਲਾਵਾ ਇਹਦੇ ਵਿੱਚ ਕੀ ਇਹੋ ਜਿਹੀਆਂ ਖੂਬੀਆਂ ਨੇ ਜਿਹੜੀਆਂ ਇਹਨੂੰ ਦੂਜਿਆਂ ਨਾਲੋਂ ਵੱਖ ਕਰਦੀਆਂ ਨੇ ਤੇ ਨੰਬਰ 1 ਤੇ ਲੈ ਕੇ ਆਉਂਦੀਆਂ ਨੇ?
ਸਭ ਤੋਂ ਨਵੀਂ ਚੀਜ਼ ਇਹਦੇ ਚ ਆ, ਇਹ ਚ ਸਿੰਗਲ ਸ਼ੀਟ ਆ। ਆ 9 ਫੁੱਟਾ ਪੀਸ ਆਪਣਾ, ਤੁਹਾਨੂੰ ਅਸੀਂ ਫੀਤਾ ਮਾਰ ਕੇ ਵੀ ਦਿਖਾਵਾਂਗੇ।
ਜੀ,
ਆ ਅੱਜ ਕੈਮਰਾ ਕੋਲੇ ਕਰੋ, ਆ ਸਿੰਗਲ ਸ਼ੀਟ ਆ, ਉੱਪਰ ਤੋਂ ਲੈ ਕੇ ਨਾ ਉੱਪਰੋਂ ਵੀ ਦਿਖਾਵਾਂਗੇ। ਆ ਸਿੰਗਲ ਸ਼ੀਟ ਫੋਲਡ ਕੀਤੀ ਬਈ, ਟੱਚ ਕਰਕੇ ਦੇਖੋ ਆਹ ਚੀਜ਼, ਇਹਦੇ ਵਿੱਚ ਕੋਈ ਜੋੜ ਹੈ ਨਹੀਂ।
ਉੱਪਰ ਤੋਂ ਲੈ ਕੇ ਥੱਲੇ ਤੱਕ।
ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕੋ ਹੀ ਸ਼ੀਟ ਨਾਲ ਬਣਿਆ।
ਆਮ ਰੋਟਾਵੇਟਰ 'ਚ ਕੀ ਹੁੰਦਾ, ਸਿੰਗਲ ਸ਼ੀਟ ਹੁੰਦੀ ਹੈ, ਇੱਥੇ ਆ ਕੇ ਖਤਮ ਹੋ ਜਾਂਦੀ ਆ। ਜਦੋਂ ਚੱਲਦਾ ਇੱਥੇ ਮਿੱਟੀ ਚਿੰਬੜ ਜਾਂਦੀ ਆ। ਜਦੋਂ ਮਿੱਟੀ ਚਿੰਬੜ ਜਾਂਦੀ ਆ, ਇੱਕ ਵਾਰੀ ਧੋਂਦਾ ਜ਼ਿਮੀਂਦਾਰ, ਦੋ ਵਾਰੀ ਧੋਂਦਾ, ਤਿੰਨ ਵਾਰੀ ਧੋਂਦਾ, ਮੁੜ ਕੇ ਟਾਈਮ ਪਾ ਕੇ ਉਹਦੇ 'ਚ ਜੰਗਾਲ ਪੈਣ ਲੱਗ ਪੈਂਦੇ ਆ।
ਬਿਲਕੁਲ ਬਿਲਕੁਲ।
ਹੁਣ ਇਹ 'ਚ ਮਿੱਟੀ ਨਹੀਂ ਜੰਮਣ ਦੇ ਚਾਂਸਸ ਬਹੁਤ ਘੱਟ ਆ। ਦੂਜੀ ਇਹਦੀ ਸਭ ਤੋਂ ਤਗੜੀ ਕੁਆਲਿਟੀ ਇਹਦੇ 'ਚ ਇਹ ਆ, ਆਪਾਂ ਹੈਡਰਾਂ ਨਾਲ ਤਾਂ ਕਿਉਂ ਚੱਕਿਆ ਉੱਪਰ, ਇਹਦਾ ਵੀ ਇੱਕ ਕਾਰਨ ਹੈ ਕਿਉਂਕਿ ਥੱਲੋਂ ਤੁਹਾਨੂੰ ਧਿਆਨ ਨਾਲ ਦਿਖਾ ਸਕੀਏ।
ਜੀ।
ਇਹਦੇ ਵਿੱਚ ਜਿਹੜੇ ਬਲੇਡ ਆ, ਆਜੋ ਵੀਰੇ ਉਰੇ ਆਜੋ, ਜਿਹੜੇ ਵਿੱਚ ਇਹਦੇ ਬਲੇਡ ਕਸੇ ਹੋਏ ਆ, ਹਰੇਕ ਤੇ ਬ੍ਰਾਂਡਿੰਗ ਆ ਪ੍ਰੋਪਰ, ਠੀਕ ਆ, ਠੀਕ ਹੈ।
ਕੱਲੇ ਕੱਲੇ ਬਲੇਡ ਤੇ ਬ੍ਰਾਂਡ ਜੀ ਮਾਸ਼ੀਓ ਦੀ।
ਇਹਦੇ ਵਿੱਚ ਇੱਕ ਐਕਸਟਰਾ ਨਟ ਦਿੱਤਾ ਹੋਇਆ, ਨਟ ਬੋਲਟ ਦਿੱਤਾ। ਜਦੋਂ ਰੱਬ ਨਾ ਕਰੇ ਆਪਣਾ 19 21 ਕਈ ਵਾਰੀ ਨਟ ਖੁੱਲ ਜਾਂਦਾ ਜਾਂ ਟੁੱਟ ਜਾਂਦਾ, ਤਾਂ ਬਲੇਡ ਟੁੱਟ ਜੂ ਜਾਂ ਖੁੱਲ ਜੂਗਾ, ਉਹ ਜਿਹੜਾ ਨਟ ਆ ਉਹ ਇਸ ਬਲੇਡ ਨੂੰ ਰੋਕ ਕੇ ਰੱਖਦਾ,
ਜੀ। ਵੀ ਮਤਲਬ ਇਹ ਚੀਜ਼ ਨਹੀਂ ਹੈਗਾ ਵੀ ਇਹਦੇ ਵਿੱਚ
ਇਹਦਾ ਬੈਲੈਂਸ, rotavator ਦਾ ਬੈਲੈਂਸ ਪਲੱਸ ਬਣਾਈ ਰੱਖਦਾ।
ਵੀ ਬੈਲੈਂਸ ਨਹੀਂ ਵਿਗੜਦਾ ਬਲੇਡ ਟੁੱਟਣ ਨਾਲ ਇਹਦਾ।
ਹਾਂਜੀ ਹਾਂਜੀ ਹਾਂਜੀ,
ਤੇ ਜਿਵੇਂ ਇੱਕ ਕਹਿੰਦੇ ਹੁੰਦੇ ਨੇ ਵੀ ਮਾਸ਼ੀਓ ਦੇ ਰੋਟਾਵੇਟਰ ਦਾ ਜਾਂ ਕਿਸੇ ਵੀ ਇੰਪਲੀਮੈਂਟ ਦਾ ਨਟ ਨਟ ਦਾ ਫਰਕ ਹੈ।
ਫਰਕ ਤਾਂ ਹੈਗਾ ਜੀ ਬਾਈ ਇਹਦਾ। ਬਾਕੀ ਬਾਲੀਆਂ ਵੱਡੀਆਂ ਵੱਡੀਆਂ ਗੱਲਾਂ ਕਰਨ ਦੀ ਲੋੜ ਨਹੀਂ ਗੀ, ਠੀਕ ਹੈ। 2019, 21, 22 ਲਗਾਤਾਰ, ਸ਼ਾਇਦ ਐਤਕੀ ਸਾਨੂੰ 23 ਦਾ ਅਵਾਰਡ ਵੀ ਮਿਲਿਆ ਹੋ, ਉਹ ਹਜੇ ਕੰਪਨੀ ਨੇ ਛਾਪਣਾ, ਹਜੇ ਰਿਵੀਲ ਨਹੀਂ ਕੀਤਾ ਵੀਰੇ।
ਲਗਾਤਾਰ ਰਿਵੀਲ ਨਹੀਂ ਕੀਤਾ ਜੀ। 19, 21, 22 ਲਗਾਤਾਰ ਇਹ ਅਵਾਰਡ ਵਿਨਰ ਹੈ ਸਾਰੇ।
4 ਲੀਟਰ ਦਾ ਗੇਅਰ ਬਾਕਸ ਆ, 72 ਬਲੇਡ ਆ, 9 ਫੁੱਟ ਪੀਸ ਆ, ਠੀਕ ਆ।
ਨਹੀਂ, 9 ਫੁੱਟ ਬਾਹਰੋਂ ਹੁੰਦਾ ਕਿ ਅੰਦਰੋਂ ਹੁੰਦਾ, ਇਹ ਕੀ ਸਿਸਟਮ?
ਇੰਚ ਟੇਪ ਮੈਂ ਤੁਹਾਨੂੰ ਦਿਖਾ,
ਜਿਵੇਂ 9 ਫੁੱਟ ਕਹਿ ਤਾਂ ਦਿੰਦੇ ਨੇ ਸਾਰੇ, ਪਰ 9 ਫੁੱਟ ਹੁੰਦਾ ਨਹੀਂ ਅਸਲ ਦੇ ਵਿੱਚ।
ਆਹ ਦੇਖੋ ਬਾਈ, ਤੁਹਾਡੇ ਸਾਹਮਣੇ ਫੀਤਾ ਲੱਗਿਆ ਪਿਆ 9 ਫੁੱਟ 1 ਇੰਚ।
9 ਫੁੱਟ 1 ਇੰਚ
9 9, ਜੇ ਆਪਾਂ ਜੱਟ ਬੁੱਧੀ 'ਚ ਗੱਲ ਕਰੀਏ, 9 ਫੁੱਟ ਵਿੱਚੋਂ ਤਿਆਰ ਆ।
ਵਿੱਚੋਂ ਵਿੱਚੋਂ ਵਰਕਿੰਗ ਹੈ ਜਿਹੜਾ 9 ਫੁੱਟ ਜ਼ਮੀਨ ਵਾਹੀ ਕਰਨੀ ਹੈ ਨੇ ਇੱਕ ਵਾਰ 'ਚ।
ਹਾਂਜੀ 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 ਹਾਂਜੀ। 3-3 ਇੰਚੀ ਬਈ ਡਿਸਕਾਂ ਆ ਗਈਆਂ ਦੀਆਂ, ਵੀ 9.5 ਮੰਨ ਕੇ ਚੱਲ ਗਏ।
ਠੀਕ ਹੈ।
ਜਿਹੜੇ ਕਿ 60 HP ਆ, 65 HP tractor ਵਾਸਤੇ, ਉਹ ਇਹ 10 ਦਾ ਵੀ ਕੰਮ ਲੈ ਸਕਦੇ ਇਸੇ ਤੋਂ ਤੇ 9 ਦਾ ਵੀ ਕੰਮ ਲੈ ਸਕਦੇ ਬਾਈ ਇਹਦਾ।
ਬਿਲਕੁਲ, 60 65 HP ਤੇ ਰੈਕਮੈਂਡ ਹੈ।
ਜਿਹੜਾ ਇਹਦੇ 'ਚ 10 ਫੁੱਟਾ ਪੀਸ ਆ ਗਿਆ, ਉਹ 10 ਫੁੱਟ ਤਿਆਰ ਹੋਊਗਾ, ਯਾਨੀ ਕਿ ਉਹ 10.5 ਕੰਮ ਕਰੂਗਾ।
ਤੇ ਬਾਈ ਜਿਵੇਂ 9 ਫੁੱਟ 1 ਇੰਚ ਇਹਦੀ ਟੋਟਲ ਲੈਂਥ ਹੋ ਗਈ, ਵੀ ਜਿਹੜੀ ਅਗਲੀ ਵੱਟ ਬਣਨੀ ਆ ਉਹ 9 ਫੁੱਟ ਤੋਂ ਬਾਅਦ ਬਣਨੀ ਆ।
ਜਿਹੜੀ ਉਹ ਵੱਟ ਬੰਨ ਨੂੰ ਰੋਕਣ ਵਾਸਤੇ ਆਹ ਲੱਗਿਆ ਪਿਆ, ਕਿਸਾਨ ਭਰਾਵਾਂ ਨੂੰ ਦਿਖਾਉਣੇ ਆ, ਫਲੈਪ ਲੱਗਿਆ।
ਨਹੀਂ, ਵੱਟ ਬਣਦੀ ਹੋਣੀ ਇਹਦੇ ਵਿੱਚ।
ਨਹੀਂ, ਇਹਦੇ 'ਚ ਨਹੀਂ ਬਣਦੀ, ਫਲੈਪ ਲੱਗਿਆ ਪਿਆ, ਕੰਪਨੀ ਆਪਾਂ ਨੂੰ ਨਾਲ ਦਿੰਦੀ ਪਈ ਆ, ਠੀਕ ਹੈ।
ਵੀ ਜਿਹੜਾ ਸਾਰਾ ਜ਼ਮੀਨ ਇੱਕਸਾਰ ਹੋ ਜੂ।
ਇਹ ਜ਼ਮੀਨ ਇੱਕ ਜਿਵੇਂ ਆਪਾਂ ਕਹਿ ਦਈਏ ਸੁਹਾਗਾ ਮਾਰ ਦਿੰਦੇ ਆ, ਠੀਕ ਹੈ, ਲੇਜ਼ਰ ਲੱਗਿਆ, ਐਂ ਕਰਕੇ ਫਿੱਟ ਫਿੱਟ ਹੋ ਜਾਂਦਾ ਬਾਈ ਜੀ।
ਲੇਜ਼ਰ ਲੱਗਿਆ।
ਆਹ ਚੀਜ਼ ਬਣ ਗਈ, ਠੀਕ ਹੈ। ਇਹਦੇ ਨਾਲ ਵੱਟ ਨਹੀਂ ਬਣਦੀਗੀ, ਇਹਦੇ ਨਾਲ ਜਮਾਂ ਲੈਵਲਰ ਹੋ ਜਾਂਦਾ ਖੇਤ ਦਾ।
ਵੀ ਪਤਾ ਲੱਗਣਾ ਨਹੀਂ ਵੀ ਕਿੱਥੋਂ ਦੀ ਲੰਘ ਗਿਆ।
ਹਾਂਜੀ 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 ਹਾਂਜੀ। ਇਹ ਵੀ ਅਸੀਂ ਨਾਲ ਹੀ ਦਿੰਨੇ ਬਾਈ, ਫਿੱਟ ਕਰਕੇ ਦਿੰਨੇ ਆ, ਫਿੱਟ ਕੀਤਾ ਪਿਆ ਨਾਲ ਇਹਦੇ।
ਠੀਕ ਹੈ, ਇਹ ਕੰਪਨੀ ਵੱਲੋਂ ਆਉਂਦਾ।
ਹਾਂਜੀ ਹਾਂਜੀ, ਪ੍ਰੋਪਰ ਬ੍ਰਾਂਡਿੰਗ ਕੀਤੀ ਵੀ ਕੰਪਨੀ ਦੀ ਇਸ ਚੀਜ਼ ਦੀ।
ਠੀਕ ਹੈ, ਇਹ ਵੀ ਕੰਪਨੀ ਵੱਲੋਂ ਆਉਂਦਾ, ਆਪਾਂ ਬਾਹਰੋਂ ਨਹੀਂ ਕੋਈ ਵੀ।
ਹਾਂਜੀ ਹਾਂਜੀ, ਇਹ ਵੀ ਨਾਲ ਦਿੰਨੇ ਆਪਾਂ।
ਤੇ ਬਾਕੀ ਬਾਈ ਜੇ ਸਟਾਕ ਦੀ ਗੱਲ ਕਰੀਏ, ਸਟਾਕ ਦਾ ਮੈਂ ਕਹਿਣਾ ਤੁਹਾਡੇ ਕੋਲੇ ਕੋਈ ਅੰਤ ਹੀ ਨਹੀਂ ਯਾਰ, ਬਹੁਤ
ਸਟਾਕ ਬਾਈ ਸਾਰਾ ਨਵਾਂ ਆਇਆ ਪਿਆ, ਬਸ ਹਫਤਾ ਹੋ ਗਿਆ ਸਟਾਕ ਇਹਨੂੰ ਨਵੇਂ ਪੀਸ ਆ ਬਾਈ ਸਾਰੇ, 8 ਫੁੱਟੇ, 9 ਫੁੱਟੇ, 10 ਫੁੱਟੇ ਸਾਰੇ ਪੀਸ ਆਏ ਪਏ ਆ।
ਨਹੀਂ, ਸਾਰਾ ਨਵਾਂ ਹੈ। ਜੀ।
ਇਹ ਇੱਕ ਗੱਲ ਤੁਹਾਨੂੰ ਹੋਰ ਦੱਸ ਕਿ ਜਿਹੜੇ ਹੁਣ ਪੀਸ ਆਏ ਆ, 4-5 ਦਿਨ ਹੋ ਗਏ ਆਇਆਂ ਨੂੰ, ਇਹ ਲੇਜ਼ਰ ਕਟਿੰਗ ਆਉਣ ਲੱਗ ਗਿਆ ਬਈ ਮਾਲ।
ਠੀਕ ਹੈ, ਕੰਪਨੀ ਵੱਲੋਂ ਹੀ।
2024। ਪਹਿਲਾਂ ਕੀ ਸੀਗੀ? ਪਹਿਲਾਂ ਇੱਕ ਪਲੇਟ ਲੱਗੀ ਆਉਂਦੀ ਸੀ ਆ, ਠੀਕ ਹੈ ਬਾਈ, ਪਰ ਹੁਣ ਇਹ ਚੇਂਜ ਹੋ ਜਾਂਦੀ ਸੀ।
ਇਹ ਚੇਂਜ ਵੀ ਹੋ ਜਾਂਦੀ ਆ, ਇਹ ਕਰ ਜਾਂਦੇ ਨੇ ਕਈ।
ਹੁਣ ਬਾਈ 24 ਵਾਲਾ ਆ ਲੇਜ਼ਰ ਕਟਿੰਗ ਐ ਮਾਰਕਾ ਦੇਣ ਲੱਗ ਗਈ ਬਾਈ।
ਤੇ ਬਾਈ ਇਹ ਗੱਲ ਤੁਹਾਨੂੰ, ਜੇ ਤੁਸੀਂ ਪੈਸੇ ਲਾਉਣੇ ਨੇ ਆਹ ਚੀਜ਼ ਦੇਖ ਕੇ ਲਿਓ, ਹੁਣ 24 ਮਾਡਲ ਹੀ ਲਿਓ, ਫਿਰ ਤੁਹਾਡਾ ਰੀਸੇਲ ਵਾਰੀ 40-50 ਹਜ਼ਾਰ ਦਾ ਫਰਕ ਪੈ ਜਾਂਦਾ, ਮਾਡਲ ਦਾ ਬਹੁਤ ਵੱਟਾ ਪੈਂਦਾ, ਅਗਲਾ ਦੇਖ ਕੇ ਲੈਂਦਾ ਵੀ ਇਹ ਸਾਲ ਚੱਲਿਆ, ਕਿਉਂ ਰੋਟਾਵੇਟਰ ਨੇ ਬੋਲ ਕੇ ਨਹੀਂ ਦੱਸਣਾ, ਜਿਹੜੀ ਕਟਿੰਗ ਹੈ ਉਹੀ ਬੋਲੂ। ਤੇ ਵੀਰੇ ਬਾਹਰੋਂ ਖੂਬੀਆਂ ਦੱਸਤੀਆਂ, ਜਿਵੇਂ ਅੰਦਰੂਨੀ ਦੇ ਵਿੱਚ ਵੀ ਇਹਦੇ ਵਿੱਚ ਇਹੋ ਜਿਹਾ ਵਿੱਚ ਵੀ ਫਿਰ ਚੇਂਜ ਹੋਊ, ਦੂਜਿਆਂ ਨਾਲੋਂ ਫਰਕ ਹੋਊ।
ਬਲੇਡ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਆਪਣਾ ਬਾਈ ਜੀ ਆਹ ਦੇਖੋ, ਕੱਲੇ ਕੱਲੇ ਬਲੇਡ, ਜਿੰਨੇ ਮਰਜ਼ੀ ਬਲੇਡ ਭਾਵੇਂ 1000 ਪੀਸ ਲੈ ਲਓ ਸਾਡੇ ਤੋਂ, ਭਾਵੇਂ 2 ਪੀਸ ਲੈ ਲਓ, ਪਰ ਕੱਲੇ ਜਦੋਂ ਤੁਸੀਂ ਸਾਡੇ ਤੋਂ ਬਲੇਡ ਲੈਣ ਲੱਗੋਗੇ, ਕੱਲੇ ਕੱਲੇ ਪੀਸ ਤੇ ਬ੍ਰਾਂਡਿੰਗ ਆ ਕੰਪਨੀ ਦੀ ਆਪਦੀ ਮੈਸਕਿਓ ਦੀ, ਠੀਕ ਹੈ।
ਚੈੱਕ ਕਰਿਓ। ਜੀ।
ਦੂਜੀ ਗੱਲ ਕਰੀਏ ਇਹਦੀ ਕੁਆਲਿਟੀ ਦੀ, ਬੋਰਨ ਸਟੀਲ ਦੇ ਬਲੇਡ ਆ। ਆਮ ਰੋਟਾਵੇਟਰਾਂ ਦੇ ਬਲੇਡਾਂ ਨਾਲੋਂ ਇਹ 30 ਤੋਂ 35% ਇਹਦੀ ਲਾਈਫ ਜ਼ਿਆਦਾ।
ਵੀ ਉਹ 30 ਤੋਂ 35% ਜੇ ਕਹਿ ਲਈਏ ਵੀ ਉਹ 100 ਕਿੱਲਾ ਕੱਢਦੇ ਨੇ ਤਾਂ ਇਹ 135 ਕੱਢੂ।
ਹਾਂ, ਇਹ 135 ਤੋਂ 150 ਕਿੱਲਾ ਕੱਢੂਗਾ ਆਰਾਮ ਨਾਲ। ਆਪਾਂ ਐਵਰੇਜ ਕੱਢ ਰਹੇ ਆ, ਤੇ ਜਿਵੇਂ ਉਹ 150 100 ਕੱਢਦੇ ਆ, 150 125 ਕੱਢਦਾ, ਇਹ 200 ਕਿੱਲਾ ਕੱਢੂਗਾ ਬਾਈ ਜੀ, ਕਿਉਂਕਿ ਪੰਜਾਬ ਵੱਡਾ ਬਹੁਤ ਹੈ, ਜ਼ਮੀਨਾਂ ਜ਼ਮੀਨ ਕਿਤੇ ਪਾਸੇ ਰੇਤਲੀ ਆ ਗਈ, ਕਿਸੇ ਪਾਸੇ ਕੋਰ ਆ ਗਈ, ਜ਼ਮੀਨ ਜ਼ਮੀਨ ਦਾ ਬਹੁਤ ਕਸਾਈ ਦਾ ਬਹੁਤ ਫਰਕ ਪੈਂਦਾ ਹਰੇਕ ਜ਼ਿਲ੍ਹੇ 'ਚ ਅੱਡਾ।
ਠੀਕ ਆ, ਇੰਨਾ ਕੁ ਜ਼ਿਆਦਾ ਫਰਕ। ਬਿਲਕੁਲ। ਤੇ ਬਾਈ ਆਹ ਸੀਲ ਵੀ ਮੈਨੂੰ ਇਹਦੀ, ਇਹ ਸੀਲ ਹੈ
ਇਹ ਬਾਈ ਵਾਟਰਪ੍ਰੂਫ ਤੇ ਮੈਗਨੈਟਿਕ ਸੀਲ ਆ, ਠੀਕ ਹੈ।
ਜੀ,
ਤੁਸੀਂ ਧਿਆਨ ਨਾਲ ਦੇਖੋਗੇ ਇਹ ਕਿਸੇ ਰੋਟਾਵੇਟਰ 'ਚ ਨਹੀਂ ਆਉਂਦੀ ਬਾਈ।
ਕੋਈ ਕੰਪਨੀ ਨਹੀਂ ਦਿੰਦੀ ਇਹ ਆਲ ਇੰਡੀਆ ਦੇ ਵਿੱਚ। ਤੇ ਬਾਈ ਜਿਵੇਂ ਇਹਦੇ ਵਿੱਚ ਫਿਰ
ਹਾਂਜੀ, ਜਿੰਨਾ ਮਰਜ਼ੀ ਤੁਸੀਂ ਹੁਣ ਸਾਡੇ ਇੱਧਰ ਹੈਗਾ, ਸਾਡੇ ਮੁਕਤਸਰ ਜ਼ਿਲ੍ਹੇ 'ਚ ਦੋਦਾ ਪਿੰਡ ਆ, ਉਹਦੇ ਵਿੱਚ ਸੱਠਾ ਝੋਨਾ ਬਹੁਤ ਲੱਗਦਾ।
ਪਾਣੀ, ਜੀ
ਤੁਸੀਂ ਜੇ ਸਰਚ ਵੀ ਕਰੋਗੇ, ਉਹਨਾਂ ਕੋਲੇ ਬਈ ਉਹ 40-40 ਕਿੱਲੇ, 50-50 ਕਿੱਲੇ ਪਰਾਲੀ ਦੇ ਵਿੱਚ, ਝੋਨੇ ਦੀ ਪਰਾਲੀ ਦੇ ਵਿੱਚ ਕੱਦੂ ਕਰਦੇ ਆ ਦੁਬਾਰਾ, ਠੀਕ ਆ।
ਵੀ ਠੀਕ ਹੈ, ਉਹ ਦੁਬਾਰਾ ਝੋਨਾ ਲਾਉਣ।
ਜੇ ਮਾੜਾ ਰੋਟਾਵੇਟਰ ਹੁੰਦਾ ਉਹ ਤੇ ਖਿਲਰ ਜਾਂਦਾ ਬਾਈ ਜੀ। ਜਿੰਨਾ ਮਰਜ਼ੀ ਧੱਕਾ ਕਰੋ ਪਾਣੀ 'ਚ, ਇਹਨੂੰ ਕੋਈ ਫਰਕ ਨਹੀਂ ਪੈਂਦਾ ਗਾ।
ਠੀਕ ਹੈ, ਪਾਣੀ ਵਗੈਰਾ ਜਿਵੇਂ ਮਰਜ਼ੀ ਚਲਾਈ ਚਲੋ, ਕੰਪਨੀ ਇਹ ਨਹੀਂ ਕਹਿੰਦੀ ਵੀ ਪਾਣੀ 'ਚ ਗਰੰਟੀ ਨਹੀਂ ਹੈਗੀ
ਨਾ ਨਾ ਨਾ, ਕੋਈ ਚੱਕਰ ਨਹੀਂ, ਬੈਠੇ ਅਸੀਂ ਬਾਈ। ਬਾਕੀ ਜਿਹੜਾ ਭਰਾ ਆਪਣੇ ਨਾਲ ਜੁੜਿਆ ਹੋਇਆ, ਉਹਨੂੰ ਆਪਾਂ ਸਰਵਿਸ ਵੀ ਦੇਵਾਂਗੇ, ਠੀਕ ਹੈ।
ਜੀ।
ਆਪਣੇ ਕੋਲ ਸਪੇਅਰ ਪਾਰਟ ਜਦੋਂ ਮਰਜ਼ੀ ਆਓ, ਭਾਵੇਂ ਕਿਸੇ ਨੇ ਪੁਰਾਣਾ rotavator Maschio ਦਾ, ਮੈਸਕਿਓ ਦਾ, ਉਹਦਾ ਕੋਈ ਬਲੇਡ ਲੈਣੇ ਆ, ਠੀਕ ਆ, ਸੀਲ ਲੈਣੀ ਆ, ਸਾਰਾ ਸਪੇਅਰ ਪਾਰਟ ਆਪਣੇ ਕੋਲੇ ਮਿਲਦਾ ਜੀ।
Maschio ਦਾ ਕੋਈ ਵੀ ਇੰਪਲੀਮੈਂਟ ਹੋਵੇ, ਸਪੇਅਰ ਪਾਰਟ ਦੀ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ ਵੱਡੀਆਂ ਕੰਪਨੀਆਂ ਦੀ,
ਹਾਂਜੀ, ਨਹੀਂ ਆਪਣੇ ਕੋਲੇ ਸਾਰਾ ਹੀ ਪਿਆ ਜੀ।
A to Z spare part ਮਿਲੂਗਾ ਜੀ।
ਹਾਂਜੀ ਹਾਂਜੀ,
ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ। ਬਾਈ ਹੋਰਾਂ ਦੀ ਏਜੰਸੀ ਆ ਬਰਾੜ ਐਗਰੀ ਏਜੰਸੀ ਕੋਟਕਪੂਰੇ, ਗੂਗਲ ਮੈਪ ਤੇ ਵੀ ਸਰਚ ਕਰ ਸਕਦੇ ਹੋ, ਇਹਨਾਂ ਦਾ ਪੇਜ ਵੀ ਬਣਿਆ ਇੰਸਟਾਗ੍ਰਾਮ ਤੇ, ਉਹਨੂੰ ਵੀ ਫੋਲੋ ਕਰ ਲਿਓ ਤੇ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ।
ਹਾਂ
ਰੋਟਾਵੇਟਰ ਲੈਣ ਤੋਂ ਪਹਿਲਾਂ ਥੋੜੇ ਇਕੱਲੇ ਪੈਸੇ ਪਿੱਛੇ ਨਾ ਜਾਇਓ, ਕੁਆਲਿਟੀ ਚੈੱਕ ਕਰਿਓ ਵੀ Maschio ਚੀਜ਼ ਕੀ ਆ। ਇੱਕ ਵਾਰੀ ਜਿਹਨੇ ਇਹ ਦੇਖ ਲਿਆ ਉਹ ਦੂਜੇ ਵੱਲ ਜਾਂਦਾ ਨਹੀਂ, ਝਾਕਦਾ ਨਹੀਂ, ਇਹ ਆਪਣੀ ਗਰੰਟੀ ਜੀ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਵੀਰ ਜੀ।
ਠੀਕ ਹੈ।